ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਸਰਬ ਸੰਗਤ ਜੀਓ, ਬਹੁਤ ਹੀ ਉੱਚੇ ਭਾਗ ਹਨ ਸਾਡੇ, ਜੋ ਕਿ ਇਸ ਵੇਲੇ ਸਾਹਿਬ ਨੇ ਸਾਡੇ ਤੇ ਬਖਸ਼ਿਸ਼ ਕਰਕੇ ਆਪਣੇ ਚਰਨਾਂ ਦਾ ਆਸਰਾ ਬਖਸ਼ਿਸ਼ ਕੀਤਾ ਹੈ। ਤੇ ਜਿਹੜੇ ਗੁਰਸਿੱਖ ਇਸ ਵੇਲੇ ਪੰਡਾਲ ਵਿੱਚ ਨਹੀਂ ਹੈ, ਸਾਹਿਬ ਦੇ ਚਰਨਾਂ ਵਿੱਚ ਨਹੀਂ ਹੈ, ਤੇ ਉਹਨਾਂ ਵਾਸਤੇ ਮਨ ਵਿੱਚ ਬਹੁਤ ਆ ਰਿਹਾ ਹੈ ਕਿ ਉਹ ਕਿਉਂ ਨਹੀਂ ਹੈ। ਸੋ ਸ਼ਹਿਨਸ਼ਾਹ ਨੇ ਸਾਨੂੰ ਬਹੁਤ ਹੀ ਕਿਰਪਾ ਕਰਕੇ ਬਹੁਤ ਹੀ ਰੰਗਾਂ ਢੰਗਾਂ ਦੇ ਨਾਲ ਹਰ ਬਾਣੀ ਵਿੱਚ ਤੇ ਆਪ ਦਰਸ਼ਨ ਦੇ ਕੇ ਆਪ ਦੇ ਬਚਨਾਂ ਦੇ ਮੁਤਾਬਕ ਬਹੁਤ ਸਾਰਾ ਸਾਨੂੰ ਸਮਝਾਇਆ ਕੀਤਾ। ਸੋ ਆਹ ਇੱਕ ਮੈਂ ਸਾਰੀ ਬਾਣੀ ਨਹੀਂ ਪੜ੍ਹਦਾ, ਇਹਦੇ ਵਿੱਚੋਂ ਚੰਦ ਲਾਈਨਾਂ ਪੜ੍ਹ ਕੇ ਆਪ ਜੀ ਨਾਲ ਪਿਆਰ ਸਾਂਝਾ ਕਰੂੰਗਾ ਤੇ ਸੁਣਨ ਦੀ ਕਿਰਪਾਲਤਾ ਕਰਨੀ। ਪਿੰਡ ਹੈਗਾ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਫਿਰੋਜ਼ ਸ਼ਾਹ ਪਿੰਡ, ਫਿਰੋਜ਼ ਸ਼ਾਹ, ਧਿਆਨ ਦੇ ਕੇ ਸੁਣ ਲਓ ਬਚਨ। ਉੱਥੇ ਗੁਰਸਿੱਖ ਸੁੰਦਰ ਸਿੰਘ ਸੀ, ਉਹਦੇ ਘਰ ਸ਼ਹਿਨਸ਼ਾਹ ਨੇ ਚਿੱਠੀਆਂ ਪਾ ਕੇ ਮਾਝਾ ਮਾਲਵਾ ਦੁਆਬਾ ਕਾਫੀ ਗੁਰਸਿੱਖਾਂ ਨੂੰ ਚਿੱਠੀਆਂ ਪਾ ਕੇ ਵਿਹਾਰ 'ਤੇ ਮੰਗਵਾਇਆ ਸੀ। ਤੇ ਸ਼ਹਿਨਸ਼ਾਹ ਨੇ ਕਿਹਾ ਕਿ ਅਸੀਂ ਇੰਨੇ ਵਜੇ ਤੱਕ, ਇੱਕ ਵਜੇ ਤੱਕ ਪਹੁੰਚ ਜਾਵਾਂਗੇ। ਹਜ਼ੂਰ ਸ਼ਹਿਨਸ਼ਾਹ ਇੱਕ ਸੈਕਿੰਡ ਵੀ ਅੱਗੇ ਪਿੱਛੇ ਨਹੀਂ ਹੋਇਆ ਕਰਦੇ ਸੀ, ਦਿੱਤੇ ਹੋਏ ਟਾਈਮ 'ਤੇ ਪਹੁੰਚ ਜਾਂਦੇ ਸੀ। ਇੱਧਰ ਧਿਆਨ ਰੱਖੋ ਮੇਰੇ ਭੈਣਾਂ। ਉਸ ਦਿਨ ਕੀ ਹੋਇਆ, ਸ਼ਹਿਨਸ਼ਾਹ ਨੇ ਇੱਕ ਵਜੇ ਦਾ ਟਾਈਮ ਦਿੱਤਾ, ਦੋ ਵਜੇ ਤੱਕ ਨਹੀਂ ਆਏ, ਤਿੰਨ ਵਜੇ ਤੱਕ ਨਹੀਂ ਆਏ, ਚਾਰ ਵਜੇ ਤੱਕ, ਭਾਵ ਸ਼ਾਮ ਤੱਕ ਨਹੀਂ ਆਏ। ਵਿੱਧ ਬਣਾਉਣੀ ਸੀ ਸੱਚੇ ਪਾਤਸ਼ਾਹ ਨੇ, ਸਾਨੂੰ ਦੇਖਣਾ ਸੀ ਵੀ ਕੀ ਕਰਦੇ ਨੇ। ਉਹ ਚਿੱਠੀਆਂ ਪਾ ਕੇ ਜਿਹੜੇ ਮੰਗਵਾਏ ਸੀ ਗੁਰਸਿੱਖ, ਬਹੁਤ ਹੀ ਉੱਚਾ ਸੁੱਚਾ ਉਸ ਦਿਨ ਵਿਹਾਰ ਸੀ। ਚੰਦ ਲਾਈਨਾਂ ਉਹਦੇ ਵਿੱਚ ਬਾਅਦ 'ਚ ਪੜ੍ਹ ਕੇ ਦੱਸੂ। ਤੇ ਜਿਹੜੇ ਗੁਰਸਿੱਖ, ਉਦੋਂ ਸਾਈਕਲਾਂ ਦਾ ਟਾਈਮ ਸੀਗਾ, ਤੇ ਜਿਹੜੇ ਗੁਰਸਿੱਖ ਮੇਰੇ ਵਰਗੇ ਸੀ, ਕੰਮਾਂ ਦੇ ਪਿਆਸੇ ਵੀ ਮੇਰੇ ਘਰ ਕਿਤੇ ਭੱਜ ਨਾ ਜਾਵੇ। ਹੁਣ ਇੱਥੇ ਵੀ ਆਏ ਆ, ਕਈ ਫਿਕਰ ਕਰੀ ਜਾਂਦੇ ਵੀ ਮੈਂ ਜਾਣਾ ਤੇ ਕਿਤੇ ਆਏ ਨਾ ਹੋ ਜਾਏ। ਉਹ ਜਦੋਂ ਕਹਿੰਦਾ ਵੀ ਤੁਹਾਡੇ ਕੰਮ ਮੈਂ ਆਪ ਕਰੂੰਗਾ, ਤੁਹਾਡੇ ਜਾਂਦੇ ਨੂੰ ਹੋਇਆ ਹੁੰਦਾ, ਉਦੋਂ ਅਸੀਂ ਵਿਚਾਰਦੇ ਨਹੀਂ ਵੀ ਆਹ ਤਾਂ ਕੰਮ ਮਹਾਰਾਜ ਨੇ ਆਪ ਹੀ ਕਿਰਪਾ ਕਰਕੇ ਕਰਤਾ। ਉਹ ਸਾਈਕਲ ਚੱਕੇ ਉਹਨਾਂ ਗੁਰਸਿੱਖਾਂ ਨੂੰ, ਸੱਚੇ ਪਾਤਸ਼ਾਹ ਆਏ ਨਹੀਂ, ਉਹ ਘਰਾਂ ਨੂੰ ਚਲੇ ਚਲੇ ਗਏ ਮੁੜ ਕੇ। ਉਹਨਾਂ ਨੇ ਉਹ ਵਿਹਾਰ ਨਹੀਂ ਦੇਖਿਆ। ਫਿਰ ਸੱਚੇ ਪਾਤਸ਼ਾਹ ਨੇ ਉੱਥੇ ਕੀ ਕਿਹਾ, ਇਹ ਕਿਰਪਾ ਕੀਤੀ ਜਿਹੜੇ ਚਲੇ ਗਏ, ਕਿ ਉਹ ਇੱਥੇ ਕੋਈ ਬਣ ਬਣ ਕੇ ਆਏ ਸੀ ਮਹਿਮਾਨ, ਕਿ ਉਹ ਮਹਿਮਾਨ ਬਣ ਕੇ ਇੱਥੇ ਆਏ ਸੀ ਜਿਹੜੇ ਗੁਰਸਿੱਖ ਚਲੇ ਗਏ। ਖਾ ਪੀ ਖੁਸ਼ੀ ਮਨਾਈ ਆ। ਅਠਾਰਾਂ ਜੇਠ ਦੀ ਲਿਖਤ ਹੈ ਜੀ ਉਹਨਾਂ ਦੇ ਘਰ ਦੀ। ਅਠਾਰਾਂ ਜੇਠ ਕਹੇ ਇਹ ਖੇਲ ਸ਼੍ਰੀ ਭਗਵਾਨ, ਇਹ ਤਾਂ ਖੇਲ ਸ਼੍ਰੀ ਭਗਵਾਨ ਦਾ ਸੀਗਾ। ਜਗਤ ਜਹਾਨ ਸਮਝ ਕਿਸੇ ਨਾ ਆਈ ਆ, ਜਨਮ ਵਿੱਚੋਂ ਜਨਮ ਆਇਆ ਬਦਲਾਨ। ਗੁਰਸਿੱਖੋ ਧਿਆਨ ਨਾਲ ਹਰ ਬਾਣੀ ਕੀ ਕਹਿੰਦੀ ਆ। ਉਸ ਦਿਨ ਸ਼ਹਿਨਸ਼ਾਹ ਕੀ ਕਰਨ ਆਏ ਸੀ, ਉਹਨਾਂ ਗੁਰਸਿੱਖਾਂ ਨੇ ਜਿਹੜੀ ਸੰਗਤ ਉੱਥੇ ਗਈ ਸੀ ਉਹਨਾਂ ਦਾ ਜਨਮ ਵਿੱਚੋਂ ਜਨਮ ਆਇਆ ਬਦਲਾਨ, ਕਰਮਾਂ ਵਿੱਚੋਂ ਕਰਮ ਬਾਹਰ ਕਢਾਈ ਆ।
ਗੌਰ ਨਾਲ ਸੁਣ ਲਓ, ਉਸ ਦਿਨ ਕੀ ਕੀ ਕਿਰਪਾ ਕਰਨੀ ਸਤਿਗੁਰੂ ਨੇ। ਬਤਾਲੀ ਲੱਖ ਜਨਮ, ਜਿਹਦਾ ਧਿਆਨ ਨਹੀਂ ਆਇਆ ਇਸ ਲਾਈਨਾਂ ਬੰਨੇ ਫਿਰ ਧਿਆਨ ਕਰ ਲਓ। ਬਤਾਲੀ ਲੱਖ ਜਨਮ ਜੇ ਕਰਦੇ ਰਹੋ ਪੁੰਨ ਦਾਨ, ਉਸ ਦਿਨ ਐਡੀ ਵੱਡੀ ਇਹ ਸਾਹਿਬ ਨੇ ਕਿਰਪਾ ਕਰਨੀ ਸੀ। ਦਾਨ ਭਗਤੀ ਵਿੱਚੋਂ ਆਪਣਾ ਧਿਆਨ ਲਗਾਈ, ਭਗਤੀ ਵਿੱਚ ਆਪਣਾ ਧਿਆਨ ਲਗਾਈ ਆ। ਅੱਜ ਦੇ ਦਿਨ ਵਰਗਾ ਸਾਹਿਬਾਂ ਨੇ ਕੀ ਬਖਸ਼ਿਸ਼ ਕੀਤੀ? ਅੱਜ ਦੇ ਦਿਨ ਵਰਗਾ ਫੇਰ ਨਹੀਂ ਮਿਲਣਾ ਮਾਣ, ਕੋਟਨ ਕੋਟ ਜਨਮ ਜਨਮ ਲੈ ਬਦਲਾਈ ਆ। ਕੋਟਨ ਕੋਟ ਜਨਮ ਬਦਲੀ ਕਰ ਲਏ, ਜਿਹੜਾ ਅੱਜ ਦਾ ਦਿਵਸ ਸੀਗਾ ਇੰਨੀ ਕਿਰਪਾ ਕਰ ਦੇਣੀ ਸੀ ਤੁਹਾਡੇ ਤੇ, ਤੇ ਇਹ ਲਾਹਾ ਤੁਹਾਨੂੰ ਹੁਣ ਨਹੀਂ ਮਿਲਣਾ। ਪ੍ਰੇਮ ਨਾਲ ਪਿਆਰ ਵਿੱਚ ਭਗਤਾਂ ਦੀ ਕਰਨ ਆਇਆ ਕਲਿਆਣ, ਪ੍ਰੇਮ ਨਾਲ ਪਿਆਰ ਨਾਲ ਭਗਤਾਂ ਦੀ ਕਰਨ ਆਇਆ ਕਲਿਆਣ, ਸਿਰ ਆਪਣਾ ਹੱਥ ਟਿਕਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਨਾਤਾ ਧੁਰ ਤੁਰਦਾ ਰਿਹਾ ਜੜਾਈ ਆ। ਅਠਾਰਾਂ ਜੇਠ ਕਹੇ ਮੇਰੇ ਨੇਤਰਾਂ ਵਿੱਚੋਂ ਵਗੇ ਨੀਰ, ਸ਼ਹਿਬਰ ਅੰਦਰੇ ਅੰਦਰ ਲਗਾਈ। ਅਠਾਰਾਂ ਜੇਠ ਰੋ ਰਿਹਾ ਹੈ, ਧਿਆਨ ਦੇਣਾ। ਕੀ ਕਰੇ ਖੇਲ ਗੁਣੀ ਗਹੀਰ, ਗਹਿਰ ਗਵਰ ਬੇਪਰਵਾਹੀ ਆ। ਨਜ਼ਰ ਨਾ ਆਏ ਬੇਨਜ਼ੀਰ, ਅੱਖਰਾਂ ਅੱਖਾਂ ਤੋਂ ਓਝਲ ਡੇਰਾ ਲਾਈ ਆ। ਬਦਲ ਰਿਹਾ ਜ਼ਮੀਰ ਸ਼ਮਸ਼ੀਰ ਇੱਕ ਚਮਕਾਈ ਆ। ਸੋ ਇਹ ਜਿਹੜੀ ਸੀ ਉਸ ਦਿਨ ਐਡੀ ਵੱਡੀ ਉੱਥੇ ਕਿਰਪਾ ਕਰਨੀ ਸੀ ਗੁਰਸਿੱਖਾਂ ਤੇ। ਬਤਾਲੀ ਬਤਾਲੀ ਲੱਖ ਜਨਮ ਚਾਹੇ ਕੋਈ ਭਗਤੀ ਕਰਦਾ ਰਹੇ, ਉਸ ਦਿਨ ਵਰਗਾ ਦਿਨ ਨਹੀਂ ਮਿਲਣਾ। ਆਹ ਚੰਦ ਲਾਈਨਾਂ ਥੋੜ੍ਹੀ ਬਾਣੀ ਆਪ ਜੀ ਨਾਲ ਪਿਆਰ ਸਾਂਝਾ ਕਰਾਂਗੇ, ਧਿਆਨ ਨਾਲ ਸੁਣਨਾ। ਇਹ ਜੇ ਕੋਈ ਗੁਰਸਿੱਖ ਮੈਨੂੰ ਪੁੱਛੇ ਵੀ ਪਾਨ ਸਾਹਿਬ ਇਹ ਕਿਹੜੇ ਗ੍ਰੰਥ ਚੋਂ ਆ, ਇਹ ਗ੍ਰੰਥ ਚੋਂ ਨਹੀਂ, ਹਜ਼ੂਰ ਸ਼ਹਿਨਸ਼ਾਹ ਦੇ ਸਮੇਂ ਤੇ ਇੱਕ ਕਿਤਾਬ ਦਰਬਾਰ 'ਚ ਛਪੀ ਸੀ। ਉਹ ਕਿਤਾਬ ਦਾ ਨਾਂ ਸੀਗਾ ਨਿਰਗੁਣ ਨੂਰ ਸ੍ਰੀ ਭਗਵਾਨ, ਕਿਤਾਬ ਦਾ ਨਾਮ ਸੀ। ਉਹਦੇ ਵਿੱਚੋਂ ਇਹ ਮੈਂ ਪੱਚੀ ਤੀਹ ਸਾਲ, ਪਤਾ ਨਹੀਂ ਚਾਲੀ ਸਾਲ ਹੀ ਹੋ ਗਏ ਨੇ, ਉਸ ਕਿਤਾਬ ਚੋਂ ਇਹ ਲਾਈਨਾਂ ਨੋਟ ਕੀਤੀਆਂ ਸੀ। ਇਹ ਹਰ ਬਾਣੀ ਕੀ ਲਿਖਿਆ ਸੀ ਉੱਥੇ? ਜਨ ਭਗਤੋ ਖੋਲੋ ਆਪਣੀ ਅੱਖ। ਹੁਣ ਆਪਾਂ ਵੀ ਜਿਹੜੇ ਇੱਥੇ ਬੈਠੇ ਹਾਂ, ਅੱਖ ਖੋਲ ਕੇ ਧਿਆਨ ਨਾਲ ਬਚਨ ਸੁਣ ਲਓ। ਜਨ ਭਗਤੋ ਖੋਲੋ ਆਪਣੀ ਅੱਖ, ਨੇਤਰ ਨੈਣ ਉਠਾਈ ਆ। ਆਪਣੇ ਨੇਤਰ ਚੱਕ ਕੇ ਇਸ ਤਰ੍ਹਾਂ ਧਿਆਨ ਨਾਲ ਬਚਨ ਸੁਣ ਲਓ। ਪਰਮ ਪੁਰਖ ਦੇਖੋ ਪ੍ਰਤੱਖ। ਜਦੋਂ ਇਹ ਬਾਣੀ ਲਿਖੀ ਆ ਸਾਹਿਬ ਨੇ, ਤੇ ਉਸ ਵੇਲੇ ਜਿਹੜੇ ਉੱਥੇ ਬੈਠੇ ਸੀ ਉਹਨਾਂ ਨੂੰ ਹਲੂਣਾ ਦੇ ਕੇ ਕਿਹਾ ਵੀ ਪਰਮ ਪਰਮਾਤਮਾ ਖੁਦ ਆ ਸਾਹਮਣੇ ਪ੍ਰਤੱਖ ਬੈਠਾ ਦੇ। ਪ੍ਰਤੱਖ ਦਾ ਭਾਵ ਜਿਵੇਂ ਆਪਾਂ ਹੁਣ ਆਪੋ ਵਿੱਚ ਹੀ ਦਰਸ਼ਨ ਕਰ ਰਹੇ ਹਾਂ। ਦੇਖੋ ਪ੍ਰਤੱਖ ਪਤ ਪਰਮੇਸ਼ਰ ਬੇਪਰਵਾਹੀ ਆ, ਜਿਸ ਦਾ ਅੱਖਰਾਂ ਨਾਲ ਦੱਸਦੇ ਰਹੇ ਜਸ। ਇਸ ਤੋਂ ਪਹਿਲਾਂ ਗੁਰੂ ਪੀਰ ਪੈਗੰਬਰ ਅਵਤਾਰ ਸਾਹਿਬਾਨ ਅੱਖਰਾਂ ਦੇ ਨਾਲ ਇਸ ਪ੍ਰਭੂ ਦਾ ਜਸ ਕਰਦੇ ਗਏ। ਵੇਦ ਪੁਰਾਣ ਸਿਫਤ ਸਲਾਹੀ ਆ, ਸੋ ਆ ਗਿਆ ਕਮਲਾ ਪਤ, ਪਤ ਪਰਮੇਸ਼ਰ ਵੇਸ ਵਟਾਈ ਆ। ਚਰਨ ਪ੍ਰੀਤੀ ਜੋੜ ਕੇ ਸੱਤ, ਹਰ ਜਨ ਸਾਰੇ ਲਏ ਮਿਲਾਈ ਆ। ਗੋਰੇ ਅਵਤਾਰ ਗਏ ਦਸ। ਕੀ ਦੱਸ ਕੇ ਗਏ ਨੇ ਗੁਰੂ ਪੀਰ ਪੈਗੰਬਰ ਅਵਤਾਰ ਸਾਹਿਬਾਨ?
ਗੁਰ ਅਵਤਾਰ ਗਏ ਦਸ, ਦਹ ਦਿਸ਼ਾ ਖੋਜ ਖਜਾਈ ਆ। ਫਿਰ ਲਾਈਨ ਸੁਣ ਲਓ, ਬਿਨਾਂ ਕਰਨੀਓ ਤੁਹਾਡੇ ਹੋਇਆ ਵਸ। ਇਹ ਸਤਿਗੁਰੂ ਬਿਨਾਂ ਕਰਨੀਓ ਸੰਗਤ ਦੇ ਵਸ ਹੋ ਗਿਆ, ਸਾਡਾ ਹੋ ਗਿਆ ਵਸ, ਵਾਸਤਾ ਆਪਣੇ ਨਾਲ ਰਖਾਈ ਆ। ਸ਼ਬਦ ਅਣਿਆਲਾ ਮਾਰੇ ਕਸ, ਕਸਰ ਤੁਹਾਡੀ ਦਏ ਕਢਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਖਬਰਦਾਰ ਸਭ ਨੂੰ ਦਏ ਕਰਾਈ ਆ। ਜਨ ਭਗਤੋ ਜਾਣਾ ਉੱਠ, ਕੀ ਕਹਿੰਦੇ ਜੀ ਹਰਬਾਣੀ ਸਾਨੂੰ ਸੰਬੋਧਨ ਕਰਦੇ, ਸਾਨੂੰ ਹੁਲੂਣਾ ਦਿੰਦੀ ਆ। ਜਨ ਭਗਤੋ ਜਾਣਾ ਉੱਠ, ਸੋਇਆ ਰਹਿਣ ਕੋਈ ਨਾ ਪਾਈ ਆ। ਉਸ ਵੇਲੇ ਜਦ ਸ਼ਹਿਨਸ਼ਾਹ ਨੇ ਬਾਣੀ ਲਿਖਾਈ ਆ, ਹਜ਼ੂਰ ਦੇ ਚਰਨਾਂ 'ਚ ਬੈਠੇ ਹੁੰਦੇ ਛੱਬੀ ਪੋਹ ਸਤਾਰਾਂ ਹਾਲ ਨੂੰ, ਸਤਾਰਾਂ ਹਾਲ ਨੂੰ ਆਪਾਂ ਨੂੰ ਹੁਣ ਵੀ ਨੀਂਦ ਦਾ ਝੋਲਾ ਆਉਂਦਾ ਤੇ ਪ੍ਰਭੂ ਦੀ ਗੋਦ ਵਿੱਚ ਤਾਂ ਆਉਣਾ ਹੀ ਸੀ। ਅਸੀਂ ਇਸ ਤਰ੍ਹਾਂ ਝੂਲਣ ਲੱਗ ਜਾਣਾ ਤੇ ਸ਼ਹਿਨਸ਼ਾਹ ਨੇ ਕਹਿਣਾ ਵੀ ਗੁਰਸਿੱਖਾਂ ਨੂੰ ਕਹਿਣਾ ਵੀ ਜਾ ਕੇ ਪਾਣੀ ਦੀਆਂ ਬਾਲਟੀਆਂ ਲਿਆਓ ਤੇ ਮੂੰਹ ਤੇ ਛਿੱਟੇ ਮਾਰਨੇ ਵੀ ਜਾਗ ਜੋ। ਸਤਿਗੁਰ ਇੱਕੋ ਗਿਆ ਤੁੱਠ, ਬਾਰ ਬਾਰ ਇਹ ਲਾਈਨ ਆਉਂਦੀ ਆ। ਸਤਿਗੁਰ ਇੱਕੋ ਗਿਆ ਤੁੱਠ, ਬਹੁਤੇ ਗੁਰੂਆਂ ਦੀ ਲੋੜ ਰਹੇ ਨਾ ਰਾਈ ਆ। ਸ਼ਬਦ ਭੰਡਾਰਾ ਕਦੇ ਨਾ ਜਾਵੇ ਮੁੱਕ, ਜੋ ਗੁਰ ਅਵਤਾਰ ਪੈਗੰਬਰ ਪੈਗੰਬਰਾਂ ਝੋਲੀ ਰਿਹਾ ਭਰਾਈ ਆ। ਜਿਨ੍ਹਾਂ ਇੱਕੋ ਗਾਈ ਸੋਹੰਗ ਤੁਕ, ਤੁਖਮ ਤਸੀਰ ਦਿਆਂ ਬਦਲਾਈ ਆ। ਦੋ ਜਹਾਨਾਂ ਬਦਲ ਕੇ ਰੁੱਖ, ਰਾਖਾ ਬਣਿਆ ਧੁਰ ਦਰਗਾਹੀ ਆ। ਵਿਛੋੜੇ ਵਾਲੀ ਮੇਟ ਕੇ ਭੁੱਖ, ਜਿਹੜਾ ਵਿਛੋੜਾ ਸੀ ਨਾ ਪਹਿਲਾਂ ਵੀ ਪ੍ਰਮਾਤਮਾ ਕਦੋਂ ਮਿਲੂਗਾ, ਕਦੋਂ ਕਦੋਂ ਮਿਲੂਗਾ, ਉਹ ਭੁੱਖ ਖਤਮ ਕਰਤੀ ਦਰਸ਼ਨ ਦੇ ਕੇ। ਤ੍ਰਿਸ਼ਨਾ ਦਏ ਮਿਟਾਈ ਆ। ਸੱਚ ਸੰਜਣੀ ਕਰਕੇ ਰੁੱਤ, ਰੁੱਤੜੀ ਆਪਣੇ ਨਾਲ ਮਹਿਕਾਈ ਆ। ਸ਼੍ਰੀ ਭਗਵਾਨ ਸ਼੍ਰੀ ਭਗਤ ਸਹੇਲੇ ਗਏ ਪੁੱਜ, ਪੰਧੀ ਬਣ ਕੇ ਪੰਧ ਮੁਕਾਈ ਆ। ਪਰਦਾ ਰਹੇ ਨਾ ਗੁੱਝ, ਸੋਇਆ ਸੋਇਆ ਅੱਖ ਆਪ ਉਠਾਈ ਆ। ਜਨ ਭਗਤੋ ਖੋਲ ਦਿਓ ਆਪਣਾ ਨੇਤਰ, ਫਿਰ ਬਾਰ-ਬਾਰ ਕਿਹਾ ਸਾਹਿਬਾਂ ਨੇ ਸਾਨੂੰ, ਜਨ ਭਗਤੋ ਖੋਲ ਦਿਓ ਆਪਣਾ ਨੇਤਰ, ਜਿਸ ਨੈਣ ਦਿਆਂ ਖੁਲਾਈ ਆ। ਇੱਕੋ ਹੁਕਮ ਸੰਦੇਸ਼ਾ ਆਇਆ ਕਹਿਣ, ਜਿਸ ਦਾ ਭੇਵ ਨਾ ਕੋਈ ਸਮਝਾਈ ਆ। ਭਾਗ ਲੱਗਣਾ ਇੱਕੋ ਰਹਿਣ, ਮਿਲੇ ਸੱਚ ਦਰਬਾਰ ਵਡਿਆਈ ਆ। ਨਾਮ ਝੋਲੀ ਪਾਵਾਂ ਰਸਾਇਣ, ਦੇਣਾ ਧੁਰ ਦਾ ਦਿਆਂ ਚੁਕਾਈ ਆ। ਕੂੜੀ ਕਿਰਿਆ ਵਿੱਚ ਨਾ ਵਹਿਣ, ਗੁਰਮੁਖ ਸਾਚੇ ਸੋਭਾ ਪਾਈ ਆ। ਨੇਤਰ ਤੱਕੋ ਨਰ ਨਰਾਇਣ। ਉਸ ਵੇਲੇ ਜਿਹੜੀ ਸੰਗਤ ਬੈਠੀ ਸੀ, ਹੁਣ ਆਪਾਂ ਨੂੰ ਸਾਹਿਬ ਹੁਣ ਵੀ ਕਿਹੜੇ ਕਿਤੇ ਗਏ ਨੇ, ਬਖਸ਼ਿਸ਼ ਕਰ ਰਹੇ ਨੇ, ਫਿਰ ਕਹਿ ਰਹੇ ਨੇ ਤੁਹਾਨੂੰ, ਨੇਤਰ ਤੱਕੋ ਨਰ ਨਰਾਇਣ, ਜਿਸ ਦਾ ਸਿਫਤਾਂ ਨਾਲ ਸਾਰੇ ਢੋਲਾ ਗਾਈ ਆ। ਇਹ ਅੱਖਾਂ ਦੇ ਨਾਲ ਤੱਕ ਲਓ ਜਿਹਦਾ ਪਹਿਲਾਂ ਢੋਲਾ ਤੁਸੀਂ ਗਾਉਂਦੇ ਰਹੇ ਹੋ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਧੁਰ ਦੀ ਕਰਨੀ ਕਾਰ ਕਮਾਈ ਆ। ਜਨ ਭਗਤੋ ਵੇਲਾ ਗਿਆ ਆ, ਆਗਮਨ ਵਿੱਚ ਖੁਸ਼ੀ ਮਨਾਈ ਆ। ਤੁਹਾਡਾ ਲੈਣਾ ਦੇਣਾ ਮੁਕਾ, ਚਾਰੋਂ ਕੁੰਟ ਖੋਜ ਖਜਾਈ ਆ। ਬਾਵਨ ਦੀ ਆਸ਼ਾ ਨਾਲ ਮਿਲਾ, ਵੇਲਾ ਵਕਤ ਦਿਆਂ ਸੁਹਾਈ ਆ। ਰਿਸ਼ੀਆਂ ਦਾ ਮੇਲਾ, ਰਿਸ਼ੀਆਂ ਦਾ ਮੇਲਾ ਕਿਹੜਾ? ਜਿਸ ਤਰ੍ਹਾਂ ਤੇਰਾਂ ਸੌ ਸਤਾਸੀ ਰਿਸ਼ੀ ਜੰਮੂ ਵਾਲੇ ਗੁਰਸਿੱਖ, ਰਿਸ਼ੀਆਂ ਦਾ ਮੇਲਾ ਰਿਹਾ ਮਿਲਾ, ਮਿਲਣੀ ਹਰ ਜਗਦੀਸ਼ ਕਰਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਰਖਾਈ ਆ। ਸਿਰ ਹੱਥ ਰੱਖੇ ਕਰਤਾਰ, ਕਰਨੀ ਕਰਤਾ ਵੇਖ ਵਿਖਾਈ ਆ। ਧੰਨ ਵਡਿਆਈ ਜੋ ਆਏ ਬੰਕ ਦਵਾਰ, ਭਗਵਨ ਖੁਸ਼ੀ ਮਨਾਈ ਆ। ਜਦੋਂ ਇਹਦੇ ਚਰਨਾਂ ਚ ਆਉਂਦੇ ਆ ਤੇ ਇਹ ਸਾਨੂੰ ਦੇਖ ਕੇ ਖੁਸ਼ ਹੁੰਦਾ ਹੈ ਸ਼ਹਿਨਸ਼ਾਹ ਕਿ ਮੇਰੇ ਬੱਚੇ ਮੇਰੇ ਚਰਨਾਂ ਦੇ ਨਾਲ ਜੁੜ ਕੇ ਬੈਠੇ ਨੇ। ਤੇ ਬੱਚੇ ਕਹਿੰਦੇ ਉਧਰ ਵੀ ਖੇਡ ਲਈਏ, ਉਧਰ ਵੀ ਆਹ ਵੀ ਕਰ ਲਈ, ਉਧਰ ਵੀ ਕਰ ਲਈ। ਖੇਲ ਹੋਣ ਲੱਗਾ ਅਪਰਪਾਰ, ਪਾਰ ਬ੍ਰਹਮ ਦਏ ਸਮਝਾਈ ਆ। ਜਿਹਦਾ ਰਾਹ ਤੱਕਦੇ ਗਏ ਗੋਰੇ ਅਵਤਾਰ, ਇਹ ਉਹ ਸਾਹਿਬ ਆ ਜਿਹਦਾ ਗੁਰੂ ਪੀਰ ਪੈਗੰਬਰ ਅਵਤਾਰ ਰਾਹ ਤੱਕਦੇ ਚਲੇ ਗਏ, ਦਰਸ਼ਨ ਨਹੀਂ ਹੋਇਆ ਉਹਨਾਂ ਨੂੰ। ਜਿਹਦਾ ਰਾਹ ਤੱਕਦੇ ਗਏ ਗੋਰੇ ਅਵਤਾਰ, ਪੈਗੰਬਰ ਬਿਨ ਨੈਣਾ ਨੈਣ ਉਠਾਈ ਆ। ਕਲਮੇ ਢੋਲੇ ਗੀਤ ਜੁਗ ਜੁਗ ਗਾਉਂਦੇ ਗਏ ਵਾਰੋ ਵਾਰ। ਵਾਰੋ ਵਾਰ ਸ਼ਬਦ ਜਿਹੜੇ ਉਸ ਵੇਲੇ ਨਾਮ ਕਲਮੇ ਦਿੱਤੇ, ਉਹ ਕਲਮੇ ਢੋਲੇ ਗੀਤ ਜੁਗ ਜੁਗ ਗਾਉਂਦੇ ਗਏ ਵਾਰੋ ਵਾਰ, ਸ਼ਬਦ ਅਨਾਦ ਨਾਦ ਕਰ ਸੁਣਵਾਈ ਆ। ਸ਼ਾਸਤਰ ਸਿਮਰਤ ਵੇਦ ਪੁਰਾਣ, ਧਿਆਨ ਦੇਣਾ ਜੀ, ਦੋ ਲਾਈਨਾਂ ਹੋਰ ਬਾਕੀ। ਸ਼ਾਸਤਰ ਸਿਮਰਤ ਵੇਦ ਪੁਰਾਣ, ਅਜ਼ੀਲ ਕੁਰਾਨ ਖਾਣੀ ਬਾਣੀ ਲਿਖਦੇ ਰਹੇ ਅੱਖਰਾਂ ਨਾਲ। ਜਿਹੜੇ ਵੇਦ ਕਿਤਾਬ ਸੀ ਪਹਿਲੇ, ਉਹ ਗੁਰੂ ਪੀਰ ਪੈਗੰਬਰ ਅਵਤਾਰ ਸਾਹਿਬ ਸਾਹਿਬਾਨ ਕੀ ਕਰਦੇ ਰਹੇ? ਅੱਖਰਾਂ ਨਾਲ ਲਿਖਦੇ ਰਹੇ। ਸ਼ਾਸਤਰ ਸਿਮਰਤ ਵੇਦ ਪੁਰਾਣ, ਅਜ਼ੀਲ ਕੁਰਾਨ ਖਾਣੀ ਬਾਣੀ ਲਿਖਦੇ ਰਹੇ ਅੱਖਰਾਂ ਨਾਲ, ਅੱਖਰਾਂ ਅੱਖਰਾਂ ਨਾਲ ਕਰ ਪਿਆਰ, ਨਿਰ ਅੱਖਰ ਧਾਰ ਜਣਾਈ ਆ। ਜੋਤੀ ਜਾਤਾ ਪੁਰਖ ਵਿਧਾਤਾ, ਕਲਯੁਗ ਅੰਤਮ ਵੇਖੇ ਅੰਧੇਰੀ ਰਾਤਾ। ਜਿਸ ਦੀ ਪਾਵੇ ਕੋਈ ਨਾ ਸਾਰ, ਮਹਾਸਾਰਥੀ ਆਪਣੀ ਕਰ ਕਮਾਈ ਆ। ਗੁਰਮੁਖ ਆਈ ਤੁਹਾਡੀ ਵਾਰ, ਗੁਰਮੁਖ ਤੁਹਾਡੀ ਵਾਰ ਆ ਗਈ ਆ। ਗੁਰਮੁਖ ਆਈ ਤੁਹਾਡੀ ਵਾਰ, ਜਿਹਦੀ ਸਮਝ ਨਹੀਂ ਜੁਗ ਚਾਰ, ਚਾਰ ਵੇਦ ਗਏ ਹਾਰ, ਪਰਦਾ ਓਹਲਾ ਨਾ ਕੋਈ ਚੁਕਾਈ ਆ। ਸੋ ਇਹਨੇ ਬਚਨ ਕਰਦਾ ਹੋਇਆ ਹਰ ਸੰਗਤ ਜੀ, ਹਜ਼ੂਰ ਦੇ ਚਰਨਾਂ ਵਿੱਚ ਬੋਲਣ ਦਾ ਸਮਾਂ ਹੁੰਦਾ ਹੈ ਤੇ ਦਾਸ ਵਰਗੇ ਦਾ ਹੁਣ ਸਮਾਂ ਸਾਰੇ ਪਾਸੇ ਤੋਂ ਲੰਘ ਗਿਆ। ਇਹ ਤਾਂ ਰਾਹੀ ਸਾਹਿਬ ਦੀ ਮਿਹਰਬਾਨੀ ਹੈ ਵੀ ਉਹਨੇ ਯਾਦ ਕਰ ਲਿਆ ਤੇ ਅਸੀਂ ਪ੍ਰੇਮ ਭਾਵ ਕਰ ਲਿਆ ਆਪ ਜੀ ਦੇ ਨਾਲ, ਤੁਹਾਡੇ ਦਰਸ਼ਨ ਕਰ ਲਏ।